ਸਰ, ਮੈਂ ਇੱਕ ਖਬਰ ਪੜ੍ਹੀ ਕਿ ਇੱਕ ਮਹਿਲਾ ਨੇ Doctor ਦੀ ਅਪੋਇੰਟਮੈਂਟ ਲੈਣ ਦੇ ਲਈ ਕਾਲ ਕੀਤੀ, ਪਰ ਉਸ ਦੇ ਨਾਲ ਠੱਗੀ ਹੋ ਗਈ। ਇਹ ਪੂਰਾ ਮਾਮਲਾ ਕੀ ਹੈ?
ਹੂੰ ਦੇਖੋ ਸਰ ਜੀ, ਜਿਹੜੇ ਮਾਮਲੇ ਤੁਸੀਂ ਗੱਲ ਕਰਦੇ ਆ, ਔਰਤ ਨੇ ਗੂਗਲ ਤੋਂ ਨੰਬਰ ਲੈ ਕੇ Doctor ਦੀ ਅਪਾਇੰਟਮੈਂਟ ਲੈਣੀ ਸੀ, ਉਸ ਤੋਂ ਬਾਅਦ ਉਹਦੇ ਨਾਲ ਠੱਗੀ ਹੋਈ ਹੈ। ਪਰ ਅੱਜ ਕੱਲ੍ਹ ਠੱਗੀਆਂ ਕਿਉਂ ਵੱਧਦੀਆਂ ਜਾ ਰਹੀਆਂ? ਕਿਉਂਕਿ ਅਸੀਂ ਆਪਣੇ ਨਾਲੋਂ ਜ਼ਿਆਦਾ ਦੂਜੇ 'ਤੇ ਭਰੋਸਾ ਕਰਨ ਲੱਗ ਪਏ, ਬੇਗਾਨਿਆਂ 'ਤੇ ਭਰੋਸਾ ਕਰਨ ਲੱਗ ਪਏ, ਔਰ ਖਾਸ ਕਰਕੇ ਉਹਨਾਂ 'ਤੇ ਜਿਹੜੀਆਂ ਮਿ- ਜਿਹੜੇ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਸਾਨੂੰ ਮਾਰ ਲੈਂਦੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਰਬ ਜੀ, ਜਿਹੜਾ ਅੱਜ ਕੱਲ੍ਹ ਦਾ ਜ਼ਮਾਨਾ ਆ, ਬੇਈਮਾਨ ਬਹੁਤ ਹੋ ਗਿਆ, ਔਰ ਜਿਹੜਾ ਤਾਂ ਤਰਕ ਵਾਲਾ ਬੰਦਾ ਉਹ ਤਾਂ ਲਹਿਜੇ ਤੋਂ ਸਮਝ ਜਾਂਦਾ ਕਿ ਮੋਹਰਲਾ ਸ਼ਾਇਦ ਠੱਗੀ ਮਾਰ ਸਕਦਾ, ਲੇਕਿਨ ਜਿਹੜਾ ਭੋਲਾ ਆ ਉਹ ਛੇਤੀ ਲਪੇਟੇ 'ਚ ਆ ਜਾਂਦਾ। ਔਰ ਜ਼ਿਆਦਾਤਰ ਇਹ ਠੱਗੀਆਂ ਜਿਹੜੀਆਂ ਆ ਦਰਮਿਆਨੇ ਪਰਿਵਾਰ ਵਾਲੇ ਜਾਂ ਗਰੀਬਾਂ ਨਾਲ ਵੱਜਦੀਆਂ, ਕਿਉਂਕਿ ਜਿਹੜੇ ਲੋਕ ਥੋੜ੍ਹਾ ਜਿਹਾ ਪੜ੍ਹੇ ਲਿਖੇ ਆ, ਜਿਹੜੇ ਲੋਕ ਸਮਝਦਾਰ ਆ, ਉਹ ਛੇਤੀ ਕਿਤੇ ਬਹਿਕਾਵੇ 'ਚ ਨਹੀਂ ਆਉਂਦੇ, ਉਹ ਥੋੜ੍ਹਾ ਤਰਕ ਚਲਾ ਲੈਂਦੇ ਆ, ਥੋੜ੍ਹੇ ਫੈਕਟਸ ਚੈੱਕ ਕਰ ਲੈਂਦੇ ਆ। ਹੁਣ ਸਾਡੇ ਪਿੰਡ ਵੀ ਇੱਕ ਠੱਗੀ ਵੱਜੀ ਆ ਜੀ, ਮੈਂ ਉਹਦੇ 'ਤੇ ਵੀ ਜਿਹੜੀ ਵਿਸ਼ੇ ਦੀ ਤੁਸੀਂ ਗੱਲ ਕਰਦੇ ਉਹ 'ਤੇ ਵੀ ਗੱਲ ਕਰਦਾ। ਸਾਡੇ ਪਿੰਡ ਦੀ ਵੀ ਇੱਕ ਵਿਚਾਰੀ ਗਰੀਬ ਔਰਤ ਹੈ, ਦਸ ਹਜ਼ਾਰ ਦੀ ਠੱਗੀ ਵੱਜ ਗਈ ਉਹਦੇ ਨਾਲ। ਜਿਹੜੀ ਖਬਰ ਦੀ ਤੁਸੀਂ ਗੱਲ ਕਰਦੇ ਜੋ ਉਹਦੀ ਜਾਣਕਾਰੀ ਦੇ ਦਈਏ, ਇਹ ਜਲੰਧਰ ਕੈਂਟ ਤੋਂ ਮਾਮਲਾ ਸਾਹਮਣੇ ਆ ਰਿਹਾ, ਔਰ ਇਹ ਅੱਜ ਦਾ ਮਾਮਲਾ ਨਹੀਂ ਆ, ਛੇ ਸੱਤ ਮਹੀਨੇ ਪੁਰਾਣਾ ਹੈ, ਕਿਉਂਕਿ ਅੱਠ ਫਰਵਰੀ ਨੂੰ ਔਰਤ ਨੇ ਕੰਪਲੇਂਟ ਦੇ ਦਿੱਤੀ ਸੀਗੀ ਸਾਈਬਰ ਹੈਲਪਲਾਈਨ ਨੂੰ ਕਿ ਉਹਨਾਂ ਨਾਲ ਠੱਗੀ ਹੋਈ ਹੈ, ਤੇ ਹੁਣ ਜਾਂਚ ਪੜਤਾਲ ਤੋਂ ਬਾਅਦ ਛੇ ਮਹੀਨੇ ਬਾਅਦ ਜਾ ਕੇ ਮਾਮਲਾ ਦਰਜ ਹੋਇਆ। ਔਰ ਮਾਮਲਾ ਦਰਜ ਹੋਇਆ ਦੋ ਜਾਣਿਆਂ ਤੇ, ਇੱਕ ਤਾਂ ਸੱਤੂ ਰਾਮ ਜੋ ਬਿਹਾਰ ਦਾ ਹੈ ਔਰ ਨੀਲਮ ਜੋ ਕਿ ਮਹਾਰਾਸ਼ਟਰ ਦੀ ਵਾਸੀ ਹੈ। ਪਰ ਹੁਣ ਸਵਾਲ ਇਹ ਉੱਠਦਾ, ਸਵਾਲਾਂ 'ਚ ਸਵਾਲ ਇਹ ਉੱਠਦਾ ਕਿ ਇਹ ਠੱਗੀ ਵੱਜੀ ਕਿਵੇਂ? ਦੱਸਿਆ ਜਾ ਰਿਹਾ ਕਿ ਪੂਨਮ ਸ਼ਰਮਾ ਨਾਮੀ ਔਰਤ ਜੋ ਕਿ ਗੂਗਲ ਤੋਂ Doctor ਦਾ ਕੋਈ ਰੈਫਰੈਂਸ ਲੈ ਕੇ ਉਹਨਾਂ ਨੂੰ ਕਾਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਔਰ ਕਾਲ ਉਹਦੇ ਲਈ ਤਾਂ ਗਲਤ ਲੱਗਦੀ ਹੈ ਲੇਕਿਨ ਠੱਗਾਂ ਲਈ ਸਹੀ ਲੱਗ ਜਾਂਦੀ ਹੈ, ਔਰ ਠੱਗ ਉਹਨੂੰ ਬਹਿਲਾ ਫੁਸਲਾ ਕੇ ਬਹਿਕਾ ਕੇ ਅਠਾਈ ਹਜ਼ਾਰ ਛੇ ਸੌ ਰੁਪਇਆ ਭਰੋਟ ਲੈਂਦੇ ਆ। ਸੈਂਟਰਲ ਬੈਂਕ ਰਾਹੀਂ ਜਿਹੜੀ ਇਹ ਪੇਮੈਂਟ ਕੀਤੀ ਜਾਂਦੀ ਹੈ। ਪਰ ਹੈਰਾਨੀ ਵਾਲੀ ਗੱਲ ਇਹ ਆ ਕਿ ਅਸੀਂ, ਮੈਂ ਜਿਵੇਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਬਗਾਨੇ ਤੇ ਬਹੁਤ ਜਲਦੀ ਭਰੋਸਾ ਕਰ ਲੈਂਦੇ ਆ। ਔਰ ਸਵਾਲਾਂ 'ਚੋਂ ਸਵਾਲ ਇਹ ਵੀ ਆ, ਵੱਡਾ ਸਵਾਲ ਇਹ ਵੀ ਆ ਕਿ Doctor ਦੀ ਅਪਾਇੰਟਮੈਂਟ ਪੰਜ ਸੌ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਤੱਕ ਹੋ ਸਕਦੀ ਹੈ, ਇਹ ਅਠਾਈ ਹਜ਼ਾਰ ਛੇ ਸੌ ਰੁਪਇਆ ਕਿਵੇਂ ਚਲਾ ਗਿਆ?
ਜੀ।
ਕੀ ਕਿਹਾ ਹੋਵੇਗਾ ਕਿ ਕਿ ਕੋਈ ਆਪਰੇਸ਼ਨ ਦੀ ਡੀਲ ਕੀਤੀ ਹੋਵੇਗੀ, ਸਸਤੇ 'ਚ ਕਰਾ ਦੇਣੇ, ਕੋਈ ਪੈਕੇਜ ਦੀ ਗੱਲ ਹੋ ਗਈ ਹੋਵੇਗੀ, ਕੀ ਹੋਇਆ ਹੋਵੇਗਾ, ਇਹ ਸਾਨੂੰ ਹਾਲੇ ਤੱਕ ਨਹੀਂ ਪਤਾ, ਹਾਲੇ ਤੱਕ ਗੱਲ ਜਿਹੜੀ ਸਾਹਮਣੇ ਨਹੀਂ ਆਈ। ਪਰ ਲੋਕਾਂ ਨੂੰ ਸੁਚੇਤ ਹੋਣਾ ਪੈਣਾ, ਕਿਉਂਕਿ ਬੜੀ ਵਾਰ ਕੀ ਹੁੰਦਾ, ਕੋਈ ਨਾ ਕੋਈ ਬਾਹਰੋਂ ਕਾਲ ਕਰ ਦਿੰਦਾ ਕਿ ਮੈਂ ਜੀ ਪਛਾਣੋ ਕੌਣ ਆ, ਉਹ ਆਪਸ਼ਨ ਵੀ ਨਹੀਂ ਦਿੰਦਾ। ਅਸੀਂ ਆਪੇ ਕਹਿੰਦੇ ਅੱਛਾ ਤੂੰ ਫਲਾਣੇ ਦਾ ਮੁੰਡਾ, ਅੱਛਾ ਤੂੰ ਮੇਰੇ ਨਾਲ ਸਕੂਲੇ ਪੜ੍ਹਿਆ ਸੀ, ਅੱਛਾ ਤੂੰ ਮੇਰੇ ਨਾਲ ਕਾਲਜ ਪੜ੍ਹਿਆ ਸੀ। ਥੋੜ੍ਹਾ ਜਿਹਾ ਲਾਲਚ ਦਿੰਦਾ ਤੇ ਅਸੀਂ ਸੈਂਕੜੇ ਰੁਪਏ, ਹਜ਼ਾਰਾਂ ਰੁਪਏ, ਲੱਖਾਂ ਰੁਪਏ ਉਹਨਾਂ ਦੇ ਅਕਾਊਂਟ 'ਚ ਪਾ ਦਿੰਦੇ ਹਾਂ, ਤੇ ਉਸ ਤੋਂ ਬਾਅਦ ਪੱਲੇ ਕੀ ਰਹਿ ਜਾਂਦਾ? ਪਛਤਾਵਾ। ਔਰ ਇਹ ਕਾਲਸ ਜਿਹੜੀਆਂ ਹੈ ਲੋਕਲ ਪੰਜਾਬ ਤੋਂ ਨਹੀਂ ਆਉਂਦੀਆਂ, ਦੂਜੀ ਸਟੇਟ ਤੋਂ ਆ ਜਾਂਦੀਆਂ। ਫਿਰ ਪੁਲਿਸ ਪ੍ਰਸ਼ਾਸਨ ਲਈ ਵੀ ਵੱਡਾ ਚੈਲੰਜ ਹੋ ਜਾਂਦਾ ਕਿ ਦੂਜੀ ਸਟੇਟ 'ਚ ਜਾ ਕੇ ਬੰਦਾ ਫੜਨਾ ਕਿਵੇਂ ਆ। ਇੱਥੇ ਤਾਂ ਇੱਕ ਹਦੂਦ ਤੋਂ ਦੂਜੀ ਹਦੂਦ ਵਿੱਚ ਥਾਣੇ ਵਾਲੇ ਜਾ ਕੇ ਜਿਹੜੇ ਆ ਉਹ ਥੋੜ੍ਹਾ ਕਤਰਾਉਣ ਲੱਗ ਪੈਂਦੇ ਕਿ ਸਾਡੀ ਹਦੂਦ ਤੋਂ ਬਾਹਰਲਾ ਕੰਮ ਹੈ ਜੀ, ਸਾਡੀ ਹਦੂਦ ਤੋਂ ਬਾਹਰਲਾ ਮਸਲਾ ਆ, ਤੇ ਦੂਜੀ ਸਟੇਟ 'ਚ ਕਿਵੇਂ ਜਾਣਾ। ਤਾਂ ਲੋਕਾਂ ਨੂੰ ਵੀ ਸੁਚੇਤ ਹੋਣਾ ਪੈਣਾ, ਜਾਗਰਤ ਹੋਣਾ ਪੈਣਾ। ਜੇਕਰ ਤੁਹਾਨੂੰ ਕੋਈ ਲਾਲਚ ਦਿੰਦਾ, ਜੇਕਰ ਕੋਈ ਤੁਹਾਨੂੰ ਬਹਿਕਾਉਂਦਾ, ਜੇ ਤੁਹਾਡਾ ਕੋਈ ਰਿਸ਼ਤੇਦਾਰ ਆ, ਸਕਾ ਸੰਬੰਧੀ ਆ, ਉਹ ਤੁਹਾਡੇ ਸਟੇਟ 'ਚ ਹੀ ਰਹਿ ਰਹੇ ਆ, ਤੁਹਾਡੇ ਸ਼ਹਿਰ 'ਚ ਹੀ ਰਹਿ ਰਹੇ, ਤੁਹਾਨੂੰ ਡਾਇਰੈਕਟ ਆ ਕੇ ਮਿਲ ਸਕਦਾ। ਜੇ ਕੋਈ ਓਵਰਸੀਜ਼ 'ਚ ਆ ਤਾਂ ਇਕੱਲੇ ਤੁਸੀਂ ਉਹਦੇ ਇੰਨੇ ਪ੍ਰੇਮੀ ਇੱਕਦਮ ਕਿਵੇਂ ਹੋ ਗਏ ਚਾਰ ਪੰਜ ਸਾਲਾਂ ਤੋਂ ਬਾਅਦ? ਹੁਣ ਫਿਰ ਤੋਂ ਵਾਪਸ ਤੁਹਾਡੇ ਵਾਲੇ ਵਿਸ਼ੇ ਤੇ ਆਉਂਦੇ ਆ ਕਿ ਜੇ ਅਪਾਇੰਟਮੈਂਟ ਲੈਣੀ ਆ, ਆਪਣੇ ਸ਼ਹਿਰ 'ਚ ਹੀ ਲੈਣੀ ਆ, ਤੁਸੀਂ ਆਪਣੇ ਬੱਚੇ ਨੂੰ, ਆਪਣੇ ਹਸਬੈਂਡ ਨੂੰ ਜਾਂ ਆਪ ਜਾ ਕੇ ਤੁਸੀਂ ਜਿਹੜੀ ਅਪਾਇੰਟਮੈਂਟ ਲੈ ਸਕਦੇ ਆ। ਤੁਸੀਂ ਜਦੋਂ ਕਾਲ ਕਰਕੇ ਅਪਾਇੰਟਮੈਂਟ ਲੈਂਦੇ ਹੋ ਤਾਂ ਵੈਸੇ ਵੀ ਮਹਿੰਗੀ ਮਿਲਦੀ ਆ, ਵੈਸੇ ਵੀ ਥੋੜ੍ਹੇ ਚਾਰਜਸ ਉਹਤੇ ਜ਼ਿਆਦਾ ਹੁੰਦੇ ਆ, ਪਰ ਫਿਰ ਹੈਰਾਨੀ ਕਰਨ ਵਾਲੀ ਉਹੀ ਗੱਲ ਹੈ ਕਿ ਅਠਾਈ ਹਜ਼ਾਰ ਛੇ ਸੌ ਕਿਵੇਂ ਹੋ ਸਕਦਾ? ਇੰਨੇ ਚਾਰਜਸ ਕਿਵੇਂ ਕੋਈ ਪਾ ਸਕਦਾ? ਇੰਨਾ ਕੀ ਬਹਿਕਾ ਲਿਆ, ਇੰਨਾ ਕੀ ਤੁਹਾਡੇ ਮਨ ਦੇ ਅੰਦਰ ਉਹਨਾਂ ਨੇ ਜਿਹੜਾ ਲਾਲਚ ਪਾਤਾ, ਤੁਹਾਡੇ ਮਨ ਦੇ ਅੰਦਰ ਇਹੋ ਜਿਹੀ ਕਿਹੜੀ ਚੀਜ਼ ਪਾਤੀ ਕਿ ਤੁਸੀਂ ਅਪਾਇੰਟਮੈਂਟ ਜਿਹੜੀ ਅਠਾਈ ਹਜ਼ਾਰ ਛੇ ਸੌ ਦੀ ਲੈ ਲਈ? ਤਾਂ ਇਹ ਬਹੁਤ ਵੱਡਾ ਸਵਾਲ ਹੈ, ਤੁਹਾਨੂੰ ਸੁਚੇਤ ਹੋਣ ਦੀ ਲੋੜ ਹੈ।